ਸਾਬਕਾ ਫੌਜ ਮੁਖੀ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। VP Malik, ਜੋ ਕਿ ਐਕਸ ਜਨਰਲ ਰਹੇ ਨੇ, ਉਹਨਾਂ ਨੇ ਕਿਹਾ ਹੈ ਕਿ 1 ਤੋਂ 2 ਦਿਨ ਬਾਅਦ ਹੀ ਸੀਜ਼ਫਾਇਰ ਹੋਣਾ ਚਾਹੀਦਾ ਸੀ, 1-2 ਦਿਨ ਹੋਰ ਮਿਲਦੇ ਤਾਂ ਇਸ ਦਾ ਜ਼ਿਆਦਾ ਅਸਰ ਹੋਣਾ ਸੀ। ਐਕਸ ਜਨਰਲ VP Malik ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਮਜ਼ਬੂਤ ਸਥਿਤੀ 'ਚ ਸੀ ਭਾਰਤ, ਬਹੁਤ ਹੀ ਛੇਤੀ ਸੀਜ਼ਫਾਇਰ ਕਰ ਦਿੱਤਾ ਗਿਆ। ਆਪਰੇਸ਼ਨ ਸਿੰਦੂਰ ਜਾਂ ਸਰਜੀਕਲ ਸਟ੍ਰਾਈਕ ਦੇ ਨਾਲ ਅੱਤਵਾਦ ਖਤਮ ਨਹੀਂ ਹੋਏਗਾ, ਕਿਉਂਕਿ 22 ਤਰੀਕ ਨੂੰ ਪਹਿਲਗਾਮ ਹਮਲਾ ਹੋਇਆ, ਉਸ ਤੋਂ ਬਾਅਦ ਦੇਸ਼ ਭਰ 'ਚ ਕਾਫੀ ਗੁੱਸਾ ਸੀ। ਕਿਸ ਤਰੀਕੇ ਨਾਲ ਧਰਮ ਪੁੱਛ ਕੇ ਮਹਿਲਾਵਾਂ ਦੇ ਸਾਹਮਣੇ ਹੀ ਉਹਨਾਂ ਦੇ ਸੁਹਾਗ ਉਜਾੜੇ ਗਏ, ਉਹਨਾਂ ਦੇ ਪਤੀਆਂ ਨੂੰ, ਬੱਚਿਆਂ ਦੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। 26 ਨਿਹੱਥੇ ਸੈਲਾਨੀਆਂ ਤੇ ਅੱਤਵਾਦੀਆਂ ਨੇ ਹਮਲਾ ਕੀਤਾ ਸੀ। ਉਸ ਤੋਂ ਬਾਅਦ ਜੋ ਹੈ ਦੇਸ਼ ਦੇ ਪੀਐਮ ਨਰਿੰਦਰ ਮੋਦੀ ਨੇ ਵੀ ਕਿਹਾ ਸੀ ਕਿ ਅੱਤਵਾਦੀ ਬਖਸ਼ੇ ਨਹੀਂ ਜਾਣਗੇ, ਉਹਨਾਂ ਨੂੰ ਇਸ ਦਾ ਮੂੰਹ ਤੋੜਵਾ ਜਵਾਬ ਦਿੱਤਾ ਜਾਏਗਾ। 5 ਤੋਂ 6 ਮਈ ਦੀ ਦਰਮਿਆਨੀ ਰਾਤ ਤਕਰੀਬਨ 1:10 ਤੋਂ ਆਪਰੇਸ਼ਨ ਸਿੰਦੂਰ ਨੂੰ ਸਕਸੈਸਫੁਲੀ ਅੰਜਾਮ ਦਿੱਤਾ ਗਿਆ। ਪਾਕਿਸਤਾਨ ਦੀ ਸਰਹੱਦ ਦੇ ਅੰਦਰ 100 ਕਿਲੋਮੀਟਰ ਅੰਦਰ ਗਈਆਂ ਸੀ ਇੰਡੀਅਨ ਆਰਮਡ ਫੋਰਸਸ ਤੇ 9 ਅੱਤਵਾਦੀ ਟਿਕਾਣਿਆਂ ਨੂੰ ਟਟੇਰੀ ਕੀਤਾ ਗਿਆ ਸੀ, ਸਕਸੈਸਫੁਲੀ ਅੰਜਾਮ ਦਿੱਤਾ ਗਿਆ। ਤੇ ਉਸ ਤੋਂ ਬਾਅਦ 7 ਤੇ 8 ਦੀ ਰਾਤ ਨੂੰ ਹਵਾਈ ਹਮਲੇ ਹੋਏ ਸੀ। ਪਾਕਿਸਤਾਨ ਨੇ ਵੀ ਹਵਾਈ ਹਮਲੇ ਕੀਤੇ, ਉਸ ਦਾ ਮੂੰਹ ਤੋੜਵਾ ਜਵਾਬ ਇੰਡੀਅਨ ਆਰਮਡ ਫੋਰਸਸ ਦੇ ਵੱਲੋਂ ਦਿੱਤਾ ਗਿਆ ਸੀ। 9 ਮਈ ਨੂੰ ਸ਼ਾਮ ਨੂੰ 5 ਵਜੇ ਸੀਜ਼ਫਾਇਰ ਦਾ ਐਲਾਨ ਹੋ ਗਿਆ ਸੀ, ਪਰ ਸੀਜ਼ਫਾਇਰ ਕਾਫੀ ਛੇਤੀ ਕਰ ਦਿੱਤਾ ਗਿਆ। ਇਹ ਕਹਿਣਾ ਹੈ ਐਕਸ ਜਨਰਲ VP Malik ਦਾ। ਉਹਨਾਂ ਨੇ ਕਿਹਾ ਕਿ 1-2 ਦਿਨ ਹੋਰ ਮਿਲਦੇ ਤਾਂ ਇਸ ਦਾ ਜ਼ਿਆਦਾ ਅਸਰ ਹੋਣਾ ਸੀ। ਆਪਰੇਸ਼ਨ ਸਿੰਦੂਰ ਤੋਂ ਬਾਅਦ ਮਜ਼ਬੂਤ ਸਥਿਤੀ ਸੀ ਭਾਰਤ। ਆਪਰੇਸ਼ਨ ਸਿੰਦੂਰ ਜਾਂ ਸਰਜੀਕਲ ਸਟ੍ਰਾਈਕ ਦੇ ਨਾਲ ਅੱਤਵਾਦ ਖਤਮ ਨਹੀਂ ਹੋਏਗਾ। ਸੀਜ਼ਫਾਇਰ ਨੂੰ ਲੈ ਕੇ ਆਪੋਜੀਸ਼ਨ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ ਸੀ, ਕਿਉਂਕਿ ਮੌਨਸੂਨ ਸੈਸ਼ਨ ਲਗਾਤਾਰ ਜਾਰੀ ਹੈ। ਇਸ ਦੌਰਾਨ ਵਿਰੋਧੀਆਂ ਦੇ ਵੱਲੋਂ, ਆਪੋਜੀਸ਼ਨ ਪਾਰਟੀਆਂ ਦੇ ਵੱਲੋਂ ਲਗਾਤਾਰ ਇਹ ਡਿਮਾਂਡ ਕੀਤੀ ਜਾ ਰਹੀ ਹੈ ਕਿ ਆਪਰੇਸ਼ਨ ਸਿੰਦੂਰ ਤੇ ਚਰਚਾ ਕੀਤੀ ਜਾਏ, ਇਸ ਦੇ ਨਾਲ ਹੀ ਸੀਜ਼ਫਾਇਰ ਤੇ ਵੀ ਚਰਚਾ ਕੀਤੀ ਜਾਏ।
ਹੈਲੋ।
ਤੇ ਸਾਡੇ ਨਾਲ ਜੈ ਬੰਸ ਜੀ ਜੁੜੇ ਹੋਏ ਨੇ, ਬੀਜੇਪੀ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਐਕਸ ਜਨਰਲ VP Malik ਨੇ ਇੱਕ ਵੱਡਾ ਬਿਆਨ ਸੀਜ਼ਫਾਇਰ ਨੂੰ ਲੈ ਕੇ ਕੀਤਾ। ਉਹਨਾਂ ਨੇ ਕਿਹਾ ਕਿ ਜੋ ਸੀਜ਼ਫਾਇਰ ਹੈ ਛੇਤੀ ਹੋ ਗਿਆ, 1 ਤੋਂ 2 ਦਿਨ ਬਾਅਦ ਹੁੰਦਾ ਤੇ ਇਸ ਦਾ ਹੋਰ ਜ਼ਿਆਦਾ ਅਸਰ ਹੋਣਾ ਸੀ।
ਦੇਖੋ ਜੀ, ਜਨਰਲ VP Malik ਸਾਡੇ ਸੀਨੀਅਰ ਨੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਤੇ ਇਹ ਇਹਨਾਂ ਦਾ ਪਰਸਨਲ ਓਪੀਨੀਅਨ ਹੈ। ਅਸੀਂ ਵੈਟਰਨਸ ਹੈਗੇ ਆ, ਅਸੀਂ ਰਿਟਾਇਰਡ ਲੋਕ ਹੈਗੇ ਆ, ਤੇ ਸਾਨੂੰ ਜਿਹੜੀ ਚੀਜ਼ ਦੇ ਨਾਲ ਸਾਡਾ ਕੋਈ ਇਸ ਵੇਲੇ ਮਤਲਬ ਨਹੀਂ, ਉਹਦੇ ਵਿੱਚ ਬਿਨਾਂ ਵਜ੍ਹਾ ਦੇ ਟਿੱਪਣੀ ਕਰਨ ਦੇ ਕੋਈ ਮਤਲਬ ਨਹੀਂ ਹੁੰਦਾ। ਦੋ ਦਿਨਾਂ ਦੇ ਬਾਅਦ ਕੀ ਹੋ ਜਾਣਾ ਸੀਗਾ, ਐਸਾ ਖਾਸ ਹੋ ਜਾਣਾ ਸੀਗਾ ਜਿਹੜਾ ਕਿ 2 ਦਿਨ ਪਹਿਲੇ ਨਹੀਂ ਹੋਇਆ? ਇਹ ਗਵਰਨਮੈਂਟ ਦੀਆਂ ਡਿਸੀਜਨਸ ਹੁੰਦੀਆਂ ਨੇ, ਇਹਨਾਂ ਵਿੱਚ ਡਿਪਲੋਮੇਸੀ ਇਨਵੋਲਵਡ ਹੁੰਦੀ ਹੈ, international ਰਿਲੇਸ਼ਨਸ ਇਨਵੋਲਵਡ ਹੁੰਦੇ ਨੇ, ਸਿਕਿਉਰਿਟੀ ਵਾਲੇ ਜਿਹੜੇ ਉੱਥੇ CDS ਬੈਠੇ ਆ ਉਹ ਇਨਵੋਲਵ ਹੁੰਦਾ ਹੈ, NSA involve ਹੁੰਦਾ ਹੈ, ਕਈ ਮਤਲਬ ਐਲੀਮੈਂਟਸ ਇਨਵੋਲਵਡ ਹੁੰਦੇ ਨੇ, Cabinet Committee of Security involve ਹੁੰਦੀ ਹੈ।
ਹੂੰ
ਉਹ ਹੁਣ ਸਾਰੇ ਉਹਨਾਂ ਨੂੰ ਛੱਡ ਕੇ ਤੇ ਮਲਿਕ ਸਾਹਿਬ ਦਾ ਆਪਣਾ ਹੀ ਕੋਈ ਆਈਡੀਆ ਹੈਗਾ ਤੇ ਕਿੱਦਾਂ ਚੱਲੇਗਾ?
ਹੂੰ
ਮੈਂ ਹੁਣ ਚਲੋ ਇੱਥੇ ਅਸੀਂ 2 ਘੰਟੇ ਦੀ ਡਿਸਕਸ਼ਨ ਕਰ ਲੈਂਦੇ ਹਾਂ ਕਿ ਸੀਜ਼ਫਾਇਰ ਉਸ ਵੇਲੇ ਕਰਨ ਦਾ ਫਾਇਦਾ ਕੀ ਸੀਗਾ।
ਹੂੰ
ਅਸੀਂ ਬਲੀਵ ਕਰਦੇ ਹਾਂ ਇਸ ਚੀਜ਼ ਦੇ ਵਿੱਚ ਕਿ ਅਸੀਂ ਕਿਸੇ ਵੀ ਟੈਨਸ਼ਨ ਨੂੰ ਐਸਕੇਲੇਟ ਨਹੀਂ ਕਰਨਾ ਹੈ ਤੇ ਉਹ ਨਾ ਐਸਕੇਲੇਟ ਕਰਕੇ ਪਾਕਿਸਤਾਨ ਦਾ ਤੇ ਕੋਈ ਨੁਕਸਾਨ ਨਹੀਂ ਹੁੰਦਾ। ਅਸੀਂ ਇੱਕ ਬੜਾ ਤਰੱਕੀ ਵਾਲਾ ਨੇਸ਼ਨ ਹੈਗੇ ਆ, ਵਾਰ ਹੋ ਜਾਏਗੀ, ਸਾਡਾ ਸਤਿਆਨਾਸ਼ ਹੋ ਜਾਂਦਾ ਹੈ। ਇਹ ਕੀ ਬਚਪਨੇ ਦੀਆਂ ਗੱਲਾਂ ਕਰਦੇ ਜਾ ਰਹੇ ਹਾਂ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ?
ਹੂੰ ਹੂੰ
ਐਡਾ ਸੋਹਣੀ ਅਸੀਂ ਆਪਰੇਸ਼ਨ ਕੀਤਾ ਸੀਗਾ, ਆਪਰੇਸ਼ਨ ਦੇ ਬਾਅਦ ਐਡੀ ਅਸੀਂ ਸਕਸੈਸ ਲਈ ਹੈ, ਤਾਂ ਉਸ ਚੀਜ਼ ਨੂੰ ਇੰਜੋਏ ਕਰਨ ਵਾਸਤੇ, ਉਸ ਚੀਜ਼ ਦਾ ਕੀ ਕਹਿੰਦੇ ਨੇ, ਆਨਰ ਫੀਲ ਕਰਨ ਵਾਸਤੇ, ਸਾਡੇ ਜਵਾਨਾਂ ਦੇ ਕੰਮ ਦੇ ਵਾਸਤੇ ਆਨਰ ਫੀਲ ਕਰਨ ਦੇ ਬਜਾਏ ਅਸੀਂ ਉਹਨਾਂ ਦੇ ਉੱਤੇ ਸਵਾਲ ਚੁੱਕ ਰਹੇ ਹਾਂ।
ਹੂੰ
ਕਿਉਂ?
ਹੂੰ ਹੂੰ ਜੀ, ਅੱਛਾ, ਤੁਹਾਨੂੰ ਲੱਗ ਰਿਹਾ ਹੈ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ?
ਬਿਨਾਂ ਵਜ੍ਹਾ ਦੇ। ਕੀ ਮਤਲਬ ਹੈ? ਕਿੰਨੀ ਕੁ ਇਨਪੁਟ ਹੈਗੀ ਹੈ ਮਲਿਕ ਸਾਹਿਬ ਦੇ ਕੋਲ, ਜਿਨ੍ਹਾਂ ਦੀ ਮੈਂ ਬਹੁਤ ਇੱਜ਼ਤ ਕਰਦਾ?
ਹੂੰ ਹੂੰ
ਕਿਹੜੀ ਇਨਪੁਟ ਹੈਗੀ ਹੈ ਉਹਨਾਂ ਦੇ ਕੋਲ? ਕਿਹੜੀ ਉਹਨਾਂ ਨੇ international ਸਟੱਡੀ ਕੀਤੀ ਹੈ? ਇਸ ਉਮਰ ਦੇ ਉੱਤੇ 80 ਸਾਲ ਦੇ ਹੋ ਗਏ ਨੇ, 90 ਹੋਣ ਵਾਲੇ ਨੇ, ਕੀ ਉਹ ਐਸੀ ਟਿੱਪਣੀ ਦੇਣ?
ਹੂੰ ਹੂੰ ਜੀ, ਜੈ ਬੈਂਸ ਜੀ, ਤੁਸੀਂ ਸਾਡੇ ਨਾਲ ਜੁੜੇ ਹੋ। ਸਾਡੇ ਨਾਲ ਬ੍ਰਿਗੇਡੀਅਰ KS Kahlon ਵੀ ਜੁੜੇ ਹੋਏ ਨੇ, ਰੱਖਿਆ ਮਾਹਰ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। Ex army General VP Malik ਨੇ ਸੀਜ਼ਫਾਇਰ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ।
Thank you.
ਉਹਨਾਂ ਨੇ ਕਿਹਾ ਹੈ ਕਿ ਸੀਜ਼ਫਾਇਰ ਜਲਦੀ ਹੋ ਗਿਆ, 1 ਤੋਂ 2 ਦਿਨ ਬਾਅਦ ਹੁੰਦਾ ਤੇ ਉਸ ਦਾ ਇੱਕ ਵੱਡਾ ਅਸਰ ਦੇਖਣ ਨੂੰ ਮਿਲਣਾ ਸੀ।
ਦੇਖੀਏ, ਇਹਦੇ ਦੋ ਪਹਿਲੂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਹਰ ਇੱਕ ਆਪਰੇਸ਼ਨ, ਹਰ ਇੱਕ ਲੜਾਈ ਦਾ ਏਮ, ਆਬਜੈਕਟਿਵ ਹੁੰਦਾ ਹੈ ਔਰ ਉਹ ਸਪੈਲ ਆਊਟ ਕੀਤਾ ਜਾਂਦਾ ਹੈ by the government after approval of the Cabinet Committee on Security, and ਜੰਗ ਜੋ ਹੈ ਉਹ ਤੇ ਰਾਸ਼ਟਰਪਤੀ ਦੀ ਅਪਰੂਵਲ ਨਾਲ ਲੜੀ ਜਾਂਦੀ ਹੈ।
ਹੂੰ ਹੂੰ
ਤੇ ਇਹ ਜਿਹੜਾ ਆਪਰੇਸ਼ਨ ਸਿੰਦੂਰ ਸੀਗਾ, ਇਹ ਲਿਮਟਿਡ ਇਹਦਾ ਏਮ ਆਬਜੈਕਟਿਵ ਕਿ ਜੇ ਅੱਤਵਾਦੀ ਠਿਕਾਣਿਆਂ 9 ਹੋਣ ਜਾਂ 10 ਹੋਣ ਜਾਂ ਮਿਲਟਰੀ ਦੇ ਠਿਕਾਣਿਆਂ ਨੂੰ, ਉਹਨਾਂ ਨੂੰ ਬਰਬਾਦ ਕਰਨਾ ਇੱਕ ਸ਼ਾਰਟ ਸਵਿਫਟ ਆਪਰੇਸ਼ਨ ਸੀਗਾ।
ਹੂੰ ਹੂੰ
ਤੇ ਇਸ ਵਾਸਤੇ ਉਹ ਜੇ ਮੁੱਦਾ ਜਦੋਂ ਉਹ ਮਿਸ਼ਨ ਆਬਜੈਕਟਿਵ ਹਾਸਲ ਹੋ ਗਿਆ ਤੇ ਫਿਰ ਅਗਰ ਸੀਜ਼ਫਾਇਰ ਹੋਈ ਹੈ ਤੇ ਮੈਂ ਸਮਝਦਾ ਹਾਂ ਇੱਕ ਚੰਗਾ ਫੈਸਲਾ ਸੀਗਾ, ਭਾਵੇਂ ਕਿਸੇ ਤਰੀਕੇ ਨਾਲ ਵੀ ਫੈਸਲਾ ਲਿਆ, ਉਹਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ।
ਹੂੰ ਹੂੰ
ਕਿਉਂ ਆਪਰੇਸ਼ਨ ਜਦੋਂ ਲੜਿਆ ਜਾਂਦਾ ਹੈ, ਇਹ ਕੋਈ 71 ਵਰਗਾ ਆਪਰੇਸ਼ਨ ਨਹੀਂ ਜਿੱਥੇ liberation of Bangladesh was involved, ਜਾਂ ਕੋਈ ਕਾਰਗਿਲ ਨਹੀਂ ਸੀ ਜਿੱਥੇ ਦੁਸ਼ਮਣ ਪਿੱਛੇ ਧਕੇਲਣਾ ਸੀ।
ਹੂੰ
ਇਹ ਤੇ ਲਿਮਟਿਡ ਸਪੈਲਡ ਆਊਟ ਸੀ।
ਹੂੰ
ਕਿਉਂ ਇਹ ਜਿਹੜਾ ਤਿੰਨਾਂ ਦਿਨਾਂ ਦੇ ਵਿੱਚ ਵਿੱਚ 10 ਵਿੱਚ ਜਦੋਂ ਕਿ ਅਸੀਂ ਦੇਖਿਆ, ਇਹ ਵੀ ਪਤਾ ਚੱਲ ਗਿਆ ਕਿ ਤੁਰਕੀ ਵੀ ਵਿੱਚ ਕੁਝ ਚੁੱਕਿਆ, ਤੇ ਜੇ ਇਹਨੂੰ ਪ੍ਰੋਲੋਂਗ ਕੀਤਾ ਜਾਏ, ਰਸ਼ੀਆ ਦੀ ਤੁਸੀਂ ਦੇਖੋ ਆਪਣੀ ਜੋ ਆਪਰੇਸ਼ਨ ਉਹਦਾ ਚੱਲ ਰਿਹਾ, ਅਜੇ ਵੀ ਚੱਲ ਰਿਹਾ ਯੂਕਰੇਨ ਦੇ ਨਾਲ, ਤੇ ਉਹ ਸ਼ੁਰੂ ਤੇ ਕਰ ਦਿੱਤਾ ਗਿਆ, ਜੰਗ ਸ਼ੁਰੂ ਹੋ ਗਈ, ਪਰ ਹੁਣ ਖਤਮ ਨਹੀਂ ਹੋ ਰਹੀ, 3.25 ਸਾਲ ਹੋ ਗਏ ਨੇ।
ਹੂੰ
ਮੈਂ ਇਸ ਹਾਲਤ ਵਿੱਚ ਤੁਰਕੀ ਵੀ ਵਿੱਚ ਕੋਈ ਚੁੱਕਿਆ ਸੀ, ਇਹ 'ਚ ਕੋਈ ਸ਼ੱਕ ਨਹੀਂ, ਔਰ ਚਾਈਨਾ ਪਿੱਛੇ ਸਪੋਰਟ ਤੇ ਕਰ ਹੀ ਰਿਹਾ ਸੀ, ਔਰ ਬੰਗਲਾਦੇਸ਼ ਵੀ ਤੇ ਹੁਣ ਟੇਢਾ ਮੇਢਾ ਹੀ ਚੱਲ ਰਿਹਾ। ਇਸ ਵਾਸਤੇ ਇਹ ਜੰਗ ਦਾ ਰੂਪ ਅਖਤਿਆਰ ਕਰ ਸਕਦੀ। ਰਿਟੈਲੀਏਸ਼ਨ ਤੇ ਹੋਣੀ ਹੋਣੀ ਸੀਗੀ। ਜੇ ਰਿਟੈਲੀਏਸ਼ਨ ਹੁੰਦੀ ਫਿਰ ਅਸੀਂ ਜਵਾਬ ਦਿੰਦੇ। ਅਸੀਂ ਲੜਾਈ ਵਾਸਤੇ, ਦੂਜਾ ਪਹਿਲੂ ਹੈ, ਤਿਆਰ ਨਹੀਂ ਸਾਂ ਜੰਗ ਵਾਸਤੇ। ਜੇ ਤਿਆਰ ਹੁੰਦੇ, ਸਰਹੱਦੀ ਇਲਾਕਿਆਂ ਚੋਂ ਪਹਿਲੋਂ ਸਾਡੀ ਉੱਥੇ ਜਿਹੜੇ ਸਿਵਲੀਅਨ ਸਨ ਉਹਨਾਂ ਨੂੰ ਉੱਥੋਂ ਦੂਰ ਜਗ੍ਹਾ ਤੇ ਭੇਜਿਆ ਜਾਂਦਾ, ਬੰਕਰਾਂ 'ਚ ਭੇਜਿਆ ਜਾਂਦਾ, ਸਾਡੀ ਪੂਰੀ ਤਿਆਰੀ ਹੁੰਦੀ, ਜੰਗੀ ਤਿਆਰੀ, ਮੋਬਿਲਾਈਜੇਸ਼ਨ ਹੁੰਦੀ। ਉਹ ਨਹੀਂ ਸੀ ਹੋਈ ਕਿਤੇ ਵੀ, ਕਿਤੇ ਫੋਰਸਸ ਨੂੰ ਇੱਕ ਜਗ੍ਹਾ ਦੂਜੀ ਜਗ੍ਹਾ ਨਹੀਂ ਸੀ ਭੇਜਿਆ ਗਿਆ। ਤੋ ਇਸ ਵਾਸਤੇ ਇਹ ਲੜਾਈ ਜੰਗ ਅੱਗੇ ਵਧਣ ਵਾਸਤੇ ਇਹ ਫੈਸਲਾ ਜਿਹੜਾ ਸੀਗਾ, ਮੈਂ ਇਹਨੂੰ ਠੀਕ ਫੈਸਲਾ ਮੰਨਦਾ, ਔਰ ਇਹਦੇ ਪਰਿਣਾਮ ਮਿਲ ਗਏ ਸਾਨੂੰ ਜਦੋਂ ਉਹਦੇ ਆਬਜੈਕਟਿਵ ਅਚੀਵ ਹੋ ਗਏ। ਪ੍ਰੋਲੋਂਗ ਕਰਨ ਨਾਲ ਤੇ ਫਿਰ ਇਹ 'ਚ ਕੋਈ ਸ਼ੱਕ ਹੀ ਨਹੀਂ, ਮੈਨੂੰ ਕੋਈ ਸ਼ੱਕ ਨਹੀਂ ਕਿ ਪਾਕਿਸਤਾਨ ਨੇ ਜ਼ਰੂਰ ਆਪਣੇ ਰਿਟੈਲੀਏਟ ਕਰਨਾ ਸੀ, ਉਹ ਅਸੀਂ ਦੇਖ ਹੀ ਲਿਆ ਏਅਰ ਸਟ੍ਰਾਈਕ ਤੋਂ ਬਾਅਦ। ਤੋ ਇਸ ਵਾਸਤੇ ਇਹ ਠੀਕ ਫੈਸਲਾ ਸੀ। ਜੰਗ ਸ਼ੁਰੂ ਕਰਨੀ ਤੇ ਸੌਖੀ ਹੁੰਦੀ ਹੈ, ਨਿਬੇੜਨੀ ਬੜੀ ਔਖੀ ਹੁੰਦੀ ਹੈ। ਔਰ ਕੋਈ ਵੀ ਮਸਲਾ ਜਿਹੜਾ ਹੈ ਉਹ ਵੱਡੇ ਮਸਲੇ ਜਿਵੇਂ ਕਿ ਸਾਡਾ ਆਪਣਾ ਮਕਬੂਜ਼ਾ ਕਸ਼ਮੀਰ ਕਾਨੂੰਨੀ ਤੌਰ ਤੇ ਸਾਡਾ ਹੈ। ਹਾਂ, ਜੋ ਉਹਨੂੰ ਹਾਸਲ ਕਰਨਾ ਤੇ ਫਿਰ ਤੇ ਵੱਡੀ ਜੰਗ ਦੀ ਵੀ ਲੋੜ ਹੋ ਸਕਦੀ ਹੈ। ਮਗਰ ਇਸ ਕਿਸਮ ਦੇ ਆਪਰੇਸ਼ਨ ਵਾਸਤੇ ਇਹ ਸਾਡਾ ਜਦੋਂ ਆਪਰੇਸ਼ਨ ਕਾਮਯਾਬ ਹੋ ਗਿਆ, ਉਹਨਾਂ ਨੂੰ ਨੁਕਸਾਨ ਪਹੁੰਚਿਆ, ਅੱਜ ਉਸ ਦਾ ਪਛਤਾਵਾ ਉਹਨਾਂ ਨੇ ਕੀਤਾ ਔਰ ਮੰਨਿਆ ਕਿ ਉਹਨਾਂ ਦੀ ਸਟ੍ਰਾਈਕ ਹੋਈ ਸੀ। ਇਸ ਤੋਂ ਪਹਿਲਾਂ ਕਿ ਉਹ ਗਹਿਰੀ ਨੀਂਦ 'ਚ ਸੁੱਤੇ ਜਾਗ ਜਾਂਦੇ, ਉਹਨਾਂ ਦਾ ਡੈਮੇਜ ਤਾਂ ਹੋ ਚੁੱਕਿਆ ਸੀ। ਤੇ ਉਹ ਉਹਨਾਂ ਨੇ ਜਿਸ ਤਰੀਕੇ ਨਾਲ ਆਪਣੇ ਦੇਖੋ ਜਿੰਨੇ ਵੀ ਅੱਤਵਾਦੀ ਸੰਗਠਨਾਂ ਦੇ ਮੁਖੀ ਹੈਗੇ ਸੀ ਜਾਂ ਦੂਸਰੇ ਵਿੱਚ ਹੈਗੇ ਸੀਗੇ, ਉਹਨਾਂ ਨੂੰ ਜਿਸ ਤਰੀਕੇ ਨਾਲ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਤੇ ਸਿਆਸੀ ਲੋਕ ਤੇ ਫੌਜੀ ਵੀ ਸ਼ਾਮਲ ਹੋਏ, ਤੇ ਉਥੋਂ ਇਹ ਪਤਾ ਚੱਲਦਾ ਹੈ ਕਿ ਉਹਨਾਂ ਦੀ ਇਨਵੋਲਵਮੈਂਟ ਸਰਕਾਰ ਦੀ ਸੀਗੀ। ਔਰ ਇਹ ਵੀ ਹੋ ਗਿਆ ਫੈਸਲਾ, ਉੱਥੇ ਕਹਿਤਾ ਸੀ ਕਿ ਉਹਨੇ ਜਿਹੜਾ ਮੁੱਖ ਮੰਤਰੀ shehbaz sharif ਕਿ ਅਸੀਂ ਇਹ ਜਿਹੜੇ ਕੈਂਪ ਖਦੇੜੇ ਗਏ ਨੇ ਇਹਨਾਂ ਨੂੰ ਫਿਰ ਕਾਇਮ ਕਰਾਂਗੇ, ਉਹ ਕਰ ਵੀ ਦਿੱਤੇ ਨੇ। ਇਸ ਵਾਸਤੇ ਇਹ ਜਿਹੜਾ ਫੈਸਲਾ ਸੀਗਾ ਮੈਂ ਇਹਦੀ ਪ੍ਰੋੜਤਾ ਕਰਦਾ ਤੇ ਮੈਂ ਸਮਝਦਾ, ਮੈਂ ਸਹਿਮਤ ਨਹੀਂ। ਜਨਰਲ ਮਲਿਕ ਸਾਹਿਬ ਜੋ ਫਾਰਮਰ ਚੀਫ ਰਹੇ ਨੇ ਉਸ ਸਮੇਂ ਠੀਕ ਸੀਗਾ ਜਦੋਂ ਕਿ ਕਾਰਗਿਲ ਆਪਰੇਸ਼ਨ ਵਿਜੇ ਹੋਇਆ, ਜਿਹਦਾ ਕਿ ਇਸੇ ਮਹੀਨੇ ਤੇ ਚੱਲ ਰਿਹਾ ਸੀ ਜੁਲਾਈ ਦੇ ਤੇ ਉਹ ਉਹਦੇ ਨਾਲ ਕੰਪੇਅਰ ਜਾਂ 71 ਦੀ ਜੰਗ ਨਾਲ ਨਹੀਂ ਕੀਤਾ ਜਾ ਸਕਦਾ।
ਜੀ,
ਇਹਨੇ ਇਹ ਜੰਗੀ ਰੂਪ ਲੈ ਸਕਦੀ ਸੀਗੀ ਇਹ ਜਿਹੜੀ ਅਗਰ ਦੇਰ ਕਰਦੇ, ਕਿਉਂਕਿ ਤੁਰਕੀ ਨੇ ਤੇ ਕਹਿ ਆ ਗਏ ਸੀ ਉਹਨਾਂ ਦੇ ਤੇ ਸਾਜੋ ਸਮਾਨ ਆਉਣਾ ਸ਼ੁਰੂ ਹੋ ਗਿਆ ਸੀ ਤੇ ਅਮਰੀਕਾ ਪਹਿਲੋਂ ਹੀ ਤਿਆਰ ਸੀਗਾ।
ਜੀ ਜੀ ਹੂੰ ਹੂੰ ਹੂੰ
ਉਹਨੇ ਅਸੀਂ ਦੇਖ ਹੀ ਲਿਆ ਅਮਰੀਕਾ ਨੇ 71 ਦੀ ਜੰਗ 'ਚ ਸਾਡੇ ਨਾਲ ਕੀ ਕੀਤਾ।
ਹੂੰ
ਅਸੀਂ ਦੇਖਿਆ ਕਿ ਜੇ ਸਾਡਾ ਸਾਥ ਦਿੱਤਾ ਤੇ ਰਸ਼ੀਆ ਨੇ ਦਿੱਤਾ ਉਦੋਂ ਵੀ, ਪਰ ਅਸੀਂ ਜਲਦੀ 'ਚ ਉਸ ਵੇਲੇ ਇਹੋ ਸੀ ਐਡੇ ਵੱਡੇ ਆਪਰੇਸ਼ਨ ਕਰਨਾ, ਉਹਦੀ ਤਿਆਰੀ ਤੇ 8 ਮਹੀਨੇ ਪਹਿਲਾਂ ਹੋ ਚੁੱਕੀ ਸੀ ਔਰ ਉਹਦਾ ਮੋਬਿਲਾਈਜੇਸ਼ਨ, ਉਹਦੇ ਏਮਸ, ਉਹਦੇ ਆਬਜੈਕਟਿਵਸ ਸਾਰੇ ਤੈਅ ਹੋਏ, ਮੁਕਤੀ ਬਾਹਿਨੀ ਨੂੰ ਟ੍ਰੇਨ ਕਰਨਾ, ਇਹ ਸਾਰੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ।
ਹੂੰ ਹੂੰ
ਸਾਰੀ ਇੰਟੈਲੀਜੈਂਸ ਗੈਦਰਿੰਗ, ਉਹਦਾ ਪ੍ਰੋਸੈਸਿੰਗ, ਉਹਦਾ ਐਕਸ਼ਨ ਲੈਣਾ, ਉਹਦੇ ਕਨਸੀਕੁਐਂਸਸ।
ਹੂੰ
ਫਿਰ ਸਭ ਤੋਂ ਵੱਡੀ ਤੇ ਲੋੜ ਹੁੰਦੀ ਹੈ ਆਪਣੇ ਦੇਸ਼ ਵਾਸੀਆਂ ਨੂੰ, ਆਪਣੀ ਪਾਰਲੀਮੈਂਟ ਨੂੰ ਵੀ ਆਪਣਾ ਇਸ ਭਰੋਸੇ 'ਚ ਲੈਣਾ।
ਜੀ
ਜਿਹੜੀ ਜੰਗ ਹੈ ਉਹ ਤੇ ਫਿਰ ਸ਼ੁਰੂ ਕਰਨ ਤੋਂ ਪਹਿਲਾਂ ਇਸ ਕਿਸਮ ਦੇ ਫੈਸਲੇ ਤੇ ਪਾਰਲੀਮੈਂਟ ਦੀ ਸਹਿਮਤੀ ਨਾਲ ਵੀ ਲਏ ਜਾਂਦੇ ਨੇ, ਕੈਬਨਿਟ ਦੀ ਅਪਰੂਵਲ ਨਾਲ ਤੇ ਲਏ ਜਾਂਦੇ ਨੇ।
ਹੂੰ ਹੂੰ
ਇਸ ਵਾਸਤੇ ਮੈਂ ਜੋ ਮਹਿਸੂਸ ਕਰਦਾ ਕਿ ਫੈਸਲਾ ਉਚਿਤ ਸਮੇਂ ਸਿਰ ਲਿਆ ਗਿਆ ਫੈਸਲਾ ਸੀਗਾ ਤੇ ਸਾਨੂੰ ਹਰ ਸਥਿਤੀ ਦਾ ਸਾਹਮਣਾ ਕਰਨ ਵਾਸਤੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਹੁਣ ਜਿਹੜੀ ਮੀਟਿੰਗ ਇੱਥੇ ਮੈਂ ਗੱਲ ਕਰਦਾ, ਤੁਰਕੀ, ਬੰਗਲਾਦੇਸ਼ ਤੇ ਪਾਕਿਸਤਾਨ ਦੇ ਵਿੱਚ ਹੈ ਹੀ ਹੈ, ਨਾਲ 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 ਚਾਈਨਾ, ਇਹਨਾਂ ਨੇ ਸਾਂਝੀ ਮੀਟਿੰਗ ਕੀਤੀ ਹੈ ਤੇ ਉਹਦਾ ਕੋਈ ਉਦੇਸ਼ ਹੈਗਾ, ਉਹਦਾ ਕੋਈ ਪਰਪਸ ਹੈਗਾ, ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ।
ਜੀ ਜੀ ਹੂੰ ਜੀ ਜੀ ਹੂੰ ਹੂੰ ਹੂੰ
ਉਹ ਇੱਕ ਸਿਲੀਗੁੜੀ ਕੋਰੀਡੋਰ ਇੱਕ ਵੱਖਰਾ ਮੁੱਦਾ ਹੈ, ਪਰ ਮੈਂ ਕਹਿੰਦਾ ਇਸੇ ਝਟਕੇ ਨਾਲ ਇੰਨੀਆਂ ਐਕਟੀਵਿਟੀ ਸ਼ੁਰੂ ਹੋ ਗਈਆਂ ਤੇ ਜੇਕਰ ਫੁੱਲ ਫਲੈਜ ਜੇ ਆਪਰੇਸ਼ਨ ਕਿਤੇ ਹੋ ਜਾਂਦਾ ਤੇ ਫਿਰ ਨੁਕਸਾਨ ਪਾਕਿਸਤਾਨ ਦਾ ਤੇ ਹੋਣਾ ਹੀ ਸੀ, ਹੋਣਾ ਸੀ, ਪਰ ਆਪਣਾ ਵੀ ਹੁੰਦਾ।
ਹੂੰ ਜੀ।
ਇਸ ਵਾਸਤੇ ਇਹ ਫੈਸਲਾ ਸਮੇਂ ਸਿਰ ਲਿਆ ਗਿਆ, ਉਚਿਤ। ਮੈਂ ਡਿਪਲੋਰ ਕਰਦਾ।
ਜੀ, ਤੇ ਤੁਹਾਨੂੰ ਲੱਗਦਾ ਹੈ ਕਿ ਆ ਜੋ ਫੈਸਲਾ ਸੀ ਠੀਕ ਸੀ? ਤੁਸੀਂ ਆ ਜੋ ਬਿਆਨ ਦਿੱਤਾ ਗਿਆ ex army general VP Malik ਦੇ ਵੱਲੋਂ, ਉਸ ਦੇ ਨਾਲ ਸਹਿਮਤ ਨਹੀਂ ਹੋ। ਬਹੁਤ ਬਹੁਤ ਸ਼ੁਕਰੀਆ। Brigadier KS Kahlon, retired ਰੱਖਿਆ ਮਾਹਰ, ਸਾਡੇ ਨਾਲ ਜੁੜੇ।
Thank you.
ਉਹਨਾਂ ਨੇ ਕਿਹਾ ਕਿ ਜੋ ਵੀ ਫੈਸਲਾ ਸੀਜ਼ਫਾਇਰ ਨੂੰ ਲੈ ਕੇ ਲਿੱਤਾ ਗਿਆ ਉਹ ਬਿਲਕੁਲ ਹੀ ਠੀਕ ਸੀ, ਐਪਰੋਪ੍ਰੀਏਟ ਸੀ। ਉਹ ex general army VP Malik ਦੇ ਵੱਲੋਂ ਦਿੱਤੇ ਬਿਆਨ ਦੇ ਨਾਲ ਸਹਿਮਤ ਨਹੀਂ ਨੇ।
Ceasefire सही टाइम पर हो गया आपको लगता है ऑपरेशन सिंदूर के बाद?
Ceasefire, मेरा अपना, मैं फौजी हूँ और मेरा अपना ये मानना है कि जब आप ज़ोर पकड़ रहे हो, आपका मोमेंटम चल रहा है, तो कुछ देर और अगर हम चढ़ा चलते रहते, 1-2 दिन और चलते रहते और थोड़ा और उनको डैमेज देते, तो डेटरेंस जो है, डेटरेंस थोड़ा और बढ़ जाता। और ये अपना एज ए फौजी, I mean that's my own.
नहीं, आपकी ओपिनियन बहुत मैटर करती है, इसलिए मैं आपसे पूछ रहा हूँ।
अगर 1-2 दिन और होते तो शायद जो डिटरेंस हम डालने की कोशिश कर रहे हैं तो उससे थोड़ा और असरदार हो जाता है डेटरेंस।
जी। जी।
ये डिपेंड करता है पाकिस्तान की पॉलिसी के ऊपर, खासकर पाकिस्तान आर्मी की पॉलिसी।